ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਅੱਜ ਮੇਰੇ ਭੈਣਾਂ ਦੇ ਨਾਲ ਆਪਾਂ ਕੁਝ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹਾਂ। ਆਪਾਂ ਇੱਕ Exhibition ਲਗਾ ਰਹੇ ਹਾਂ ਜੀ ਲਹਿਰਾ ਗਾਗਾ ਦੇ ਵਿੱਚ। ਸੋ ਇਹਦੀ ਪ੍ਰੋਪਰ ਜਾਣਕਾਰੀ ਡਿਟੇਲ ਦੇ ਵਿੱਚ ਜਿਹੜਾ ਤੁਹਾਨੂੰ ਅੰਮ੍ਰਿਤ ਮੈਮ ਦੱਸਣਗੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਇਸ ਦੇ ਵਿੱਚ ਪ੍ਰੋਪਰ ਦੱਸਣਗੇ ਕਿੱਦਾਂ ਤੁਸੀਂ ਡਿਟੇਲ, ਸੌਰੀ, stall book ਕਰਵਾ ਸਕਦੇ ਹੋ ਐਂਡ ਕਿਸ ਤਰ੍ਹਾਂ ਪਾਰਟੀਸਪੇਟ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਦਾ ਕਲਾਸਿਕ ਕਲੈਕਸ਼ਨ ਲਹਿਰਾ ਗਾਗਾ ਐਂਡ Bajwa Boutique Barnala ਵੱਲੋਂ ਤੁਹਾਡੇ ਲਈ ਬਹੁਤ ਹੀ ਵਧੀਆ ਜਿਹੀ ਓਪਰਚੁਨਿਟੀ ਲੈ ਕੇ ਆ ਰਹੇ ਹਾਂ, ਜਿਸ ਦੇ ਵਿੱਚ ਕਿ ਆਪਾਂ CPF palace Lehragaga ਦੇ ਵਿੱਚ ਆਪਾਂ Exhibition ਲਗਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਆਪਾਂ ਹਰ ਇੱਕ ਉਹ ਧੀ ਭੈਣ ਨੂੰ ਮੌਕਾ ਦੇਵਾਂਗੇ ਜਿਹਦੇ ਵਿੱਚ ਕੋਈ ਵੀ ਹੱਥ ਦੀ ਕਲਾ, ਲਾਈਕ ਤੁਸੀਂ ਉੱਥੇ ਕੁਝ ਵੀ ਆਪਣੇ ਹੱਥ ਦਾ ਬਣਿਆ, ਜਿਵੇਂ ਕੋਈ ਤੁਸੀਂ ਨੀਡਲ ਵਰਕ ਕਰਦੇ ਹੋ, ਬਾਗ ਫੁਲਕਾਰੀਆਂ, ਝੋਲੇ, ਸਿਰਹਾਣੇ, ਨਾਲੇ, ਜਾਂ ਤੁਹਾਡੇ ਵਿੱਚ ਕੋਈ ਵੀ ਹੋਰ ਕਲਾ, ਜਿਸ ਤਰ੍ਹਾਂ ਕੋਈ ਤੁਹਾਡੇ ਕੋਲ ਕੋਈ ਫੂਡ ਦੀ ਹੈ ਨਾ, ਜਿਵੇਂ ਕੋਈ ਮਤਲਬ ਕਿ ਬੇਕਰੀ ਦਾ ਸਮਾਨ ਤੁਸੀਂ ਬਣਾਉਂਦੇ ਹੋ, ਤਾਂ ਹਰ ਇੱਕ ਚੀਜ਼ ਤੁਸੀਂ, ਕੋਈ ਨੇਲ ਆਰਟ ਹੈ, ਤੁਹਾਡੇ ਕੋਲ ਕੋਈ ਬਿਊਟੀ ਟਿਪਸ ਨੇਗੇ, ਤਾਂ ਇਹ ਸਾਰੀ ਚੀਜ਼ ਉੱਥੇ ਤੁਸੀਂ ਆਪਣੀ ਸ਼ੋਅ ਕਰ ਸਕਦੇ ਹੋ। ਤੇ ਇਹਦਾ ਜੋ ਸਮਾਂ ਰਹੂਗਾ ਜੀ, 3 ਅਗਸਤ ਦਿਨ ਐਤਵਾਰ ਦਾ, GPF palace Lehragaga bus stand ਦੇ ਬਿਲਕੁਲ ਨਾਲ। ਤਾਂ ਹਰ ਇੱਕ ਭੈਣ ਉੱਥੇ ਪਹੁੰਚ ਕੇ ਮੌਕਾ ਜ਼ਰੂਰ ਦਿਓ। ਤੇ ਇਹਦੇ ਬਾਰੇ ਤੁਸੀਂ ਸਟਾਲ ਬੁੱਕ ਕਰਨ ਲਈ ਕੋਈ ਵੀ ਮਤਲਬ ਕਿ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਨੀਚੇ ਨੰਬਰ ਦਿੱਤੇ ਗਏ ਜੀ, ਇਹਨਾਂ ਨੰਬਰਾਂ ਤੇ ਕਾਲ ਕਰਕੇ ਇਨਫੋਰਮੇਸ਼ਨ ਲੈ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ।
ਇਸ Exhibition ਦੇ ਜਿਹੜੇ ਸਪੈਸ਼ਲ ਗੈਸਟ ਹੋਣਗੇ ਜੀ, ਲਵਪ੍ਰੀਤ ਘੁਮਾਣ ਐਂਡ ਪ੍ਰੀਤ ਘੁਮਾਣ ਇਸ Exhibition ਦੇ ਸਪੈਸ਼ਲ ਗੈਸਟ ਹੋਣਗੇ, ਜੋ ਕਿ ਇਸ Exhibition ਦੇ ਵਿੱਚ ਆਣਗੇ ਜੀ। ਜੋ ਆਪਣੇ ਨਾਲ ਜੋ ਸਟਾਲਸ ਬੁੱਕ ਹੋਈਆਂ ਨੇ, ਮੈਂ ਉਹਨਾਂ ਬਾਰੇ ਵੀ ਤੁਹਾਨੂੰ ਦੱਸਦੀ ਹਾਂ। ਇਸ ਦੇ ਵਿੱਚ ਜਿਹੜੀਆਂ ਸਟਾਲਸ ਬੁੱਕ ਹੋਈਆਂ ਨੇ ਆਪਣੀਆਂ, ਸੈਲੂਨ ਵਾਲਿਆਂ ਦੀਆਂ ਵੀ ਨੇ, ਬੁਟੀਕ ਵਾਲਿਆਂ ਦੀਆਂ ਵੀ ਨੇ, ਐਂਡ ਜਿਸ ਦੇ ਵਿੱਚ ਜੋ ਵੀ ਕਲਾ ਤੁਸੀਂ ਆਪਣੀ ਜਿਹੜੀ ਸਟਾਲ ਬੁੱਕ ਕਰਵਾ ਸਕਦੇ ਹੋ। ਕਈਆਂ ਨੂੰ ਸਪੈਸ਼ਲ ਜਿਹੜੇ ਆਪਣੇ ਹੱਥ ਨਾਲ ਫੁਲਕਾਰੀਆਂ ਕੱਢਦੇ ਨੇ ਜੀ, ਹੈ ਨਾ, ਉਹ ਵੀ ਸਟਾਲ ਬੁੱਕ ਕਰਵਾ ਸਕਦੇ ਨੇ। ਸਟਾਲ ਬੁੱਕ ਕਰਵਾਉਣ ਲਈ ਤੁਹਾਨੂੰ ਜਿਸ ਨੰਬਰ 'ਤੇ ਕੰਟੈਕਟ ਕਰਨਾ ਹੋਊਗਾ ਜੀ, ਨੀਚੇ ਨੰਬਰ ਦਿੱਤਾ 9855462231 ਵਾਲੇ ਨੰਬਰ 'ਤੇ ਤੁਸੀਂ WhatsApp ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ, ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਜੀ। ਇਹ ਵਾਲੀਆਂ ਕੁਝ ਕੁ ਫੋਟੋਆਂ ਬਣ ਕੇ ਆਪਣੇ ਕੋਲੇ ਆ ਗਈਆਂ ਸੀ, ਜੋ ਕਿ ਮੈਂ ਇਹਦੇ ਵਿੱਚ ਐਡ ਕੀਤੀਆਂ ਨੇ। ਇਹ ਆਪਣੇ ਕੋਲੇ ਸਟਾਲਸ ਨੇ ਜਿਹੜੀਆਂ ਬੁੱਕ ਹੋ ਚੁੱਕੀਆਂ ਨੇ ਜੀ। ਬਾਕੀ ਤੁਸੀਂ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ 'ਤੇ ਲੈ ਸਕਦੇ ਹੋ। ਜਿਹੜੇ ਕਿ ਲਹਿਰਾ ਗਾਗਾ ਦੇ ਆਪਣੇ ਕਸਟਮਰ ਨੇ ਜਾਂ ਉੱਥੋਂ ਦੇ ਲੋਕਲ ਲੋਕ ਨੇ, ਜੋ ਵੀ ਮੇਰੀ ਵੀਡੀਓ ਦੇਖ ਰਹੇ ਨੇ, ਉਹ ਜ਼ਰੂਰ ਵਿਜ਼ਿਟ ਕਰਿਓ। ਇੱਕ ਚੀਜ਼ ਹੋਰ, ਇਸ Exhibition ਦੇ ਵਿੱਚ ਜਿਹੜਾ ਨੇਲ ਆਰਟ ਹੋਊਗਾ, ਫ੍ਰੀ ਆਫ ਕਾਸਟ ਹੋਊਗਾ, ਕੋਈ ਵੀ ਕਰਵਾ ਸਕਦਾ ਗਾ। ਉੱਥੇ ਆਪਾਂ ਨੇ ਜਿਹੜਾ ਨੇਲ ਆਰਟ ਵਾਲੇ ਹੋਣਗੇ, ਉਹ ਫ੍ਰੀ ਆਫ ਕਾਸਟ ਕਰਨਗੇ। ਸੋ Exhibition ਦੇ ਵਿੱਚ ਜ਼ਰੂਰ ਵਿਜ਼ਿਟ ਕਰਨਾ, ਮੇਰੀਆਂ ਭੈਣਾਂ ਨੇ ਵੱਧ ਚੜ੍ਹ ਕੇ ਆਉਣਾ। ਬਾਕੀ ਕੋਈ ਵੀ ਇਨਫੋਰਮੇਸ਼ਨ, ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਦਿੱਤੇ ਗਏ ਨੰਬਰ 'ਤੇ ਸਾਡੇ ਕੋਲੋਂ ਲੈ ਸਕਦੇ ਹੋ ਜੀ। ਵੀਡੀਓ ਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੀਆਂ ਕਿ ਇਸ Exhibition ਦੇ ਵਿੱਚ ਪਾਰਟੀਸਪੇਟ ਕਰਨਾ ਚਾਹੁੰਦੇ ਨੇ, ਆਪਣਾ ਸਟਾਲ ਬੁੱਕ ਕਰਵਾਉਣਾ ਚਾਹੁੰਦੇ ਨੇ।